ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਆ Fastway Sandesh। ਅੱਜ ਅਸੀਂ ਪਹੁੰਚੇ ਹਾਂ ਡਿਸਟ੍ਰਿਕਟ ਗੁਰਦਾਸਪੁਰ, ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਬਹਿਲੋਲਪੁਰ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਕਾਫੀ ਸਮੇਂ ਤੋਂ ਇਮਾਨਦਾਰੀ ਦੇ ਨਾਲ ਕੰਮ ਕਰ ਰਹੇ। ਅੱਜ ਆ ਪਾਰਟੀ ਹਾਈ ਕਮਾਂਡ ਨੇ ਉਹਨਾਂ ਨੂੰ ਉਹਨਾਂ ਦੇ ਕੰਮ ਵੇਖ ਕੇ ਉਹਨਾਂ ਨੂੰ ਅੱਜ ਜ਼ਿਲ੍ਹਾ ਜੁਆਇੰਟ ਸੈਕਟਰੀ ਦਾ ਅਹੁਦੇ ਵਜੋਂ ਨਵਾਜਿਆ ਅਤੇ ਅੱਜ ਸਾਡੇ ਵੀਰ ਨੂੰ ਬਲਾਕ ਪ੍ਰਭਾਰੀ ਵੀ ਲਾਤਾ ਡੇਰਾ ਬਾਬਾ ਨਾਨਕ ਤੋਂ। ਦੋ ਦੋ ਅਹੁਦੇ ਨੇ ਭਾਜੀ ਹੁਣਾਂ ਦੇ ਕੋਲ। ਆਓ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਪਹਿਲਾਂ ਤੇ ਬਹੁਤ ਬਹੁਤ ਮੁਬਾਰਕਾਂ ਹੋਣ ਜੀ ਤੁਹਾਨੂੰ, ਅੱਜ ਬਲਾਕ ਪ੍ਰਭਾਰੀ ਵੀ ਲਗਾਇਆ ਗਿਆ ਡੇਰਾ ਬਾਬਾ ਨਾਨਕ ਤੋਂ।
ਤੁਹਾਨੂੰ ਵੀ ਭਾਜੀ ਬਹੁਤ ਬਹੁਤ ਵਧਾਈ ਹੋਵੇ।
ਅੱਛਾ ਸਰ, ਆਮ ਆਦਮੀ ਪਾਰਟੀ ਆਪਾਂ ਕਿਹੜੀ ਸੰਨ ਦੇ ਵਿੱਚ ਜੁਆਇਨ ਕੀਤੀ?
ਇਹ ਭਾਜੀ ਆਪਾਂ ਦੋ ਹਜ਼ਾਰ ਸਤਾਰਾਂ, ਸੋਲਾਂ ਸਤਾਰਾਂ ਦੇ ਵਿੱਚ ਇਹਨਾਂ ਨਾਲ ਲੱਗ ਪਏ ਹਾਂ। ਪਹਿਲਾਂ ਵੀ ਹਾਂ, ਪਰ ਪੂਰਾ ਜਿਹੜਾ ਕਲੀਅਰ ਸੀ ਨਾ ਪਾਰਟੀ ਦੇ ਵਿੱਚ ਦੋ ਦੋ ਹਜ਼ਾਰ ਸਤਾਰਾਂ ਤੋਂ ਸ਼ੁਰੂ ਹੀ।
ਜੀ ਠੀਕ ਹੈ ਜੀ।
ਦੋ
ਸਰ, ਬੂਥ ਨੂੰ ਕਿੰਨੀਆਂ ਵੋਟਾਂ ਪਵਾਈਆਂ ਦੋ ਹਜ਼ਾਰ ਬਾਈ ਦੀ ਇਲੈਕਸ਼ਨ 'ਚ?
ਦੋ ਹਜ਼ਾਰ ਬਾਈ ਦੀ ਇਲੈਕਸ਼ਨ 'ਤੇ ਸਾਡੇ ਨਾਲ ਲੜਾਈ ਸੀ ਇੱਥੇ, ਜੋ ਕੈਂਡੀਡੇਟ ਆਪਣੇ ਆਪ ਨੂੰ ਵੀ ਮੁੱਖ ਮੰਤਰੀ ਦੇ ਲੈਵਲ ਦਾ ਸੀ, ਉਹਦੇ ਨਾਲ ਹੀ। ਮੇਰਾ ਪਿੰਡ ਪੈਂਦਾ ਆ ਧਾ ਧਾਰੋਵਾਲੀ ਤੋਂ ਬਲੋਰਪੁਰ ਪਿੰਡ ਕਿਲੋਮੀਟਰ ਹੀ, ਕਿਲੋ ਲਾ ਲਓ, ਡੇਢ ਕਿਲੋਮੀਟਰ ਲਾ ਲਓ।
ਜੀ। ਅੱਛਾ ਅੱਛਾ। ਜੀ ਜੀ ਜੀ।
ਵੀ ਉਹ ਤੁਹਾਡੇ ਉੱਤੇ ਇੰਨਾ ਕੁ ਪ੍ਰੈਸ਼ਰ ਸੀ ਨਾ ਵੀ ਜੇ ਮਤਲਬ ਵੀ ਬੂਥ ਤੀਕਾਂ ਵੀ ਆਉਂਦੇ ਸੀ ਵੀ ਬੂਥ ਨਾ ਤੁਸੀਂ ਲਾਓ ਅਤੇ ਮਤਲਬ ਵੀ ਨਹੀਂ ਤਾਂ ਕੱਲ੍ਹ ਨੂੰ ਤੁਹਾਡੇ ਉੱਤੇ ਐਕਸ਼ਨ ਹੋਏਗਾ।
ਜੀ। ਜੀ।
ਅਸੀਂ ਇਹਨੂੰ ਅੜ ਕੇ ਕਿਹਾ ਸੀ, ਰਿਕਾਰਡ ਕਢਾ ਲਿਓ ਪਿੰਡ ਬਹਿਲੋਲਪੁਰ ਦਾ, ਜਦੋਂ ਦੀ ਇਲੈਕਸ਼ਨ ਹੋਣ ਡਈ ਆ, ਮੈਂ ਐਮ ਪੀ ਦੀ ਗੱਲ ਨਹੀਂ ਕਰਦਾ, ਐਮ ਐਲ ਏ ਦੇ ਆਪਣੇ ਬੂਥ ਦੀ ਗੱਲ ਕਰਦਾ ਵੀ ਇੱਥੋਂ ਕਾਂਗਰਸ ਜਿੱਤਦੀ ਆਉਣ ਡਈ ਆ।
ਜੀ। ਜੀ।
ਐਰ ਕੀ ਇਹਨੂੰ ਅਸੀਂ ਹਰਾਇਆ ਆ ਉੱਥੋਂ ਪਿੰਡ ਆਪਣੇ ਬਲੋਰਪੁਰ ਤੋਂ ਪਹਿਲੀ ਪਹਿਲੀ ਵਾਰੀ ਅਸੀਂ ਐਰਕੀ ਨੂੰ ਆਪਣੇ ਬੂਥ ਤੋਂ ਹਰਾਇਆ ਆ।
ਜੀ। ਪਿੰਡ 'ਚ ਪਿੰਡ 'ਚੋਂ ਵੋਟਾਂ ਵੱਧ ਪਈਆਂ। ਠੀਕ ਹੈ ਜੀ।
ਹਾਂਜੀ,
ਅੱਛਾ ਸਰ, ਹੁਣ ਆਪਾਂ ਗੱਲਬਾਤ ਕਰਨੀ ਚਾਹਾਂਗੇ ਤੁਹਾਡੇ ਨਾਲ ਕਿ ਸਾਡੇ ਜਿਹੜੇ ਮਾਰਕੀਟ ਕਮੇਟੀ ਦੇ ਚੇਅਰਮੈਨ ਆ ਸਰਦਾਰ ਰਣਜੀਤ ਸਿੰਘ ਜੀ ਬਾਠ, ਉਹਨਾਂ ਦਾ ਪਬਲਿਕ ਨਾਲ ਵਿਚਰਨਾ, ਪਬਲਿਕ ਨੂੰ ਡੀਲ ਕਰਨਾ ਕਿਵੇਂ ਦਾ ਲੱਗਦਾ ਹੈ ਤੁਹਾਨੂੰ?
ਨਹੀਂ ਬਹੁਤ ਵਧੀਆ ਵਿਚਰਨ ਦੇ ਆ ਜੀ, ਹਰ ਕਿਸੇ ਬੰਦੇ ਨੂੰ ਜਿਹਨੂੰ ਵੀ ਆਉਂਦੇ ਆ ਦਫ਼ਤਰੇ ਨਾਲ ਰਹੀਦਾ ਆਪਾਂ, ਮਿਲੀਦਾ, ਬਹੁਤ ਵਧੀਆ ਡੀਲ ਕਰਦੇ ਆ।
ਜੀ। ਜੀ।
ਜੋ ਵੀ ਕਿਸੇ ਦਾ ਕੰਮ ਹੋਣ ਵਾਲਾ ਆ ਫੋਨ 'ਤੇ ਆ, ਨਹੀਂ ਤਾਂ ਨਾਲ ਜਾ ਕੇ ਹਰ ਕਿਸੇ ਨੂੰ ਵੀ ਖਾਲੀ ਹੱਥ ਨਹੀਂ ਕਿਸੇ ਨੂੰ ਵਾਪਸ ਜਾਣ ਦਿੰਦੇ।
ਜੀ।
ਜੋ ਵੀ ਯਾਰ ਕਿ ਬੰਦਾ ਮਿਲਦੇ ਆਣ ਕੇ ਵਧੀਆ ਕੰਮ ਕਰਨ ਦੇ ਇਹਨਾਂ ਦਾ।
ਠੀਕ ਹੈ ਜੀ। ਅੱਛਾ ਸਰ, ਹੁਣ ਲੋਕ ਸਭਾ ਦੀਆਂ ਚੋਣਾਂ ਆ ਗਈਆਂ ਆ, ਐਮ ਪੀ ਦੀ ਟਿਕਟ ਵਜੋਂ ਨਵਾਜਿਆ ਗਿਆ ਵਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ, ਬਟਾਲੇ ਐਮ ਐਲ ਏ ਬਟਾਲਾ ਜੀ ਨੂੰ। ਔਰ ਸਰ, ਤੁਹਾਨੂੰ ਕਿੱਦਾਂ ਦੀ ਸਪੋਰਟ ਵੇਖਣ ਨੂੰ ਮਿਲਦੀ ਆ ਕਿ ਐਰਕੀ ਕਿਸ ਤਰ੍ਹਾਂ ਸੀਟ ਨਿਕਲੇਗੀ ਔਰ ਆਮ ਆਦਮੀ ਪਾਰਟੀ ਦੇ ਵਿੱਚ ਸਪੋਰਟਰ ਵੱਧ ਰਹੇ ਨੇ ਚਾਹੇ ਕਿਸ ਤਰ੍ਹਾਂ ਕੀ, ਇਸ ਬਾਰੇ ਥੋੜ੍ਹਾ ਦੱਸੋ ਕਿ ਲੋਕ ਪ੍ਰਤੀ ਕਿੱਦਾਂ ਪਿਆਰ ਵੱਧ ਰਿਹਾ?
ਭਾਈ ਜਿੱਦਾਂ ਦਾ ਐਲਾਨ ਪਾਰਟੀ ਨੇ ਸੈਰੀ ਭਾਈ ਦਾ ਕਰ ਦਿੱਤਾ ਨਾ, ਉੱਦਾਂ ਦਾ ਹਲਕਾ ਕਿ ਜ਼ਿਲ੍ਹੇ ਦੇ ਵਿੱਚ ਪੂਰਾ ਮਤਲਬ ਵੀ ਆਪਣਾ ਯੂਥ ਲਾ ਲਓ, ਜੋ ਵੀ ਆ ਵੋਟਰ ਆ, ਪੂਰਾ ਡਟ ਕੇ ਕੰਮ ਕਰਨ ਡਿਆ ਆ।
ਜੀ। ਜੀ।
ਵੀ ਅਸੀਂ ਐਰਕੀ ਇੱਥੋਂ ਜਿਹੜਾ ਆਪਣਾ ਐਮ ਪੀ ਜਿਹੜਾ ਆ, ਜੋ ਭਗਵੰਤ ਮਾਨ ਨੇ ਕਿਹਾ ਸੀ ਵੀ ਤੇਰਾਂ ਜੀਰੋ, ਉਹ ਅਸੀਂ ਐਰਕੀ ਗੁਰਦਾਸਪੁਰ ਦੇ ਵਿੱਚੋਂ ਵੀ ਆਪਣਾ ਐਮ ਪੀ ਬਣਾ ਕੇ ਜੋ ਉਹਨਾਂ ਨੇ ਸਾਡੀ ਡਿਊਟੀ ਲਾਈ ਹੈ ਵੀ ਤੇਰਾਂ ਜੀਰੋ ਦਾ ਅਸੀਂ ਗੁਰਦਾਸਪੁਰ ਵਾਲੇ ਵੀ ਹਿੱਸਾ ਪਾਉਣਗੇ ਪੂਰਾ ਜ਼ਿੰਮੇਵਾਰੀ ਆਪਣੀ।
ਜੀ। ਠੀਕ ਹੈ ਜੀ।
ਅੱਛਾ ਸਰ, ਹੁਣ ਆਪਾਂ ਗੱਲ ਕਰਨੀ ਚਾਹਾਂਗੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਦੋ ਸਾਲ ਹੋ ਗਏ ਨੇ। ਸੁਣਨ ਨੂੰ ਵੀ ਬਹੁਤ ਮਿਲਦਾ ਹੈ ਕਿ ਪਾਰਟੀਆਂ ਬਹੁਤ ਵਾਅਦੇ ਕਰਦੀਆਂ ਸੀ, ਸਾਢੇ ਚਾਰ ਸਾਲ ਪਾਰਟੀ ਚੱਲਦੀ ਰਹਿੰਦੀ ਸੀ ਤੇ ਲਾਸਟ ਛੇ ਮਹੀਨੇ ਜਾ ਕੇ ਤੇ ਵਾਅਦੇ ਪੂਰੇ ਕਰਦੇ ਥੋੜ੍ਹੇ ਦੋ ਚਾਰ ਵਾਅਦੇ ਵੋਟਾਂ ਦੇ ਟਾਈਮ ਤੇ। ਤੇ ਸੀ ਐਮ ਸਾਹਿਬ ਦੀ ਆਪਾਂ ਗੱਲ ਵੀ ਕਾਫੀ ਸੁਣੀ ਆ ਕਿ ਦੋ ਸਾਲ ਦੇ ਵਿੱਚ ਕਾਫੀ ਵਾਅਦੇ ਪੂਰੇ ਹੋਏ ਨੇ। ਸਰ, ਕੀ ਕੀ ਵਾਅਦੇ ਪੂਰੇ ਹੋਏ ਨੇ ਹੁਣ ਤੱਕ?
ਤੁਸੀਂ ਆਹ ਵੇਖ ਲਓ ਭਾਈ, ਆਹ ਜਿਹੜੇ ਦੋ ਸਾਲਾਂ 'ਚ ਕੰਮ ਹੋਏ ਨੇ, ਭਾਵੇਂ ਬੱਤੀ ਦਾ ਲੈ ਲਓ, ਭਾਵੇਂ ਤੁਸੀਂ ਨੌਕਰੀਆਂ ਦਾ ਲਾ ਲਓ, ਭਾਵੇਂ ਤੁਸੀਂ ਆਹ ਮਤਲਬ ਵੀ ਜੋ ਵੀ ਕੰਮ ਹੋਣ ਡੇ ਨੇ, ਇਹ ਲਾਸਟ ਸਾਲ 'ਤੇ ਜਾ ਕੇ ਹੁੰਦੇ ਹੁੰਦੇ ਸੀ।
ਜੀ। ਜੀ। ਜੀ ਜੀ।
ਚਲੋ ਹੁਣ ਅਸੀਂ ਕਹਿੰਦੇ ਆ ਨਾ ਵੀ ਜਨਾਨੀਆਂ ਦਾ ਹਜ਼ਾਰ ਰੁਪਈਆ, ਉਹ ਵੀ ਆ ਇਲੈਕਸ਼ਨ ਤੋਂ ਮਗਰੋਂ ਜਿਹੜਾ ਆ, ਉਹ ਵੀ ਤੁਸੀਂ ਪਹਿਲਾਂ ਹਾਲਾਤ ਤੇ ਵੇਖਦੇ ਨਾ ਖਜ਼ਾਨੇ ਦੀ ਜੋ ਕਰਕੇ ਗਏ ਨੇ, ਕਿੰਨਾ ਕਰਜ਼ਾ ਛੱਡ ਕੇ ਗਏ ਨੇ, ਤੇ ਉਹ ਵੀ ਕਿਸ਼ਤਾਂ ਵੀ ਤਾਰਨੀਆਂ ਨੇ, ਫਿਰ ਪਬਲਿਕ ਨੂੰ ਸਹੂਲਤ ਵੀ ਦੇਣੀ ਆ।
ਜੀ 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 ਜੀ
ਹੁਣ ਹਰ ਘਰ ਦਾ ਵਿੱਚ ਤੁਸੀਂ ਵੀ ਬਹੁਤਾ ਨਾ ਜਾਣ ਕੇ ਜਾਣੋ, ਦੋ ਮਹੀਨਿਆਂ ਦਾ ਕਿਸੇ ਦਾ ਪੰਜ ਹਜ਼ਾਰ ਚਾਰ ਹਜ਼ਾਰ ਤੋਂ ਤਾਂ ਘੱਟ ਨਹੀਂ ਨਾ ਹੁੰਦਾ ਹੁੰਦਾ ਭਾਜੀ ਬਿੱਲ ਜਿਹੜਾ ਬਿੱਲ ਜਿਹੜਾ।
ਜੀ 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 ਬਿੱਲ ਬਿਲਕੁਲ ਜ਼ੀਰੋ ਹੋ ਗਏ।
ਤੇ ਹੁਣ ਇਹ ਵਕਤ ਉਹਨਾਂ ਦਾ ਦੋ ਮਹੀਨਿਆਂ ਦਾ ਜੇ ਬਚਣ ਡਿਆ ਆ, ਤਾਂ ਤੁਸੀਂ ਆਪੇ ਲਾ ਲਓ ਸਾਲ ਦਾ ਉਹਨਾਂ ਦਾ ਕਿੰਨਾ ਬਚਣ ਡਿਆ ਆ।
ਜੀ ਜੀ
ਜੇ ਰਾਸ਼ਨ ਕਾਰਡ ਦੀ ਮੈਂ ਆਪਣੇ ਪਿੰਡ ਦੀ ਗੱਲ ਦੱਸਣਾ ਤੁਹਾਨੂੰ, ਪਹਿਲਾਂ ਸਾਡੇ ਨਾਲ ਘੁੰਮਣਾ ਤੋਂ ਡਿਪੂ ਹੁੰਦਾ ਸੀ, ਡਿਪੂ ਹੋਲਡਰ ਉਹ ਵੰਡਦਾ ਹੁੰਦਾ ਸੀ।
ਜੀ। ਜੀ।
ਜਦੋਂ ਦੀ ਮਾਨ ਸਾਹਿਬ ਨੇ ਸ਼ੁਰੂ ਕੀਤੀ ਆ ਨਾ ਮਤਲਬ ਵੀ ਘਰ ਸਕੀਮ ਆਟਾ ਦਾਲ ਦੀ, ਅਤੇ ਉਹ ਜਿਨ੍ਹਾਂ ਦੇ ਤਿੰਨ ਜੀਅ ਸੀ ਉਹਨਾਂ ਦੇ ਪੰਜ ਜੀਅ ਨਿਕਲੇ ਸੀ ਜੇ, ਜਿਨ੍ਹਾਂ ਦੇ ਪੰਜ ਕਿਸੇ ਦੇ ਸੱਤ ਨਿਕਲੇ ਸੀ, ਅਤੇ ਘਰ ਘਰ ਆਣ ਕੇ ਪਰਚੀ ਕੱਟ ਕੇ ਜਿਨ੍ਹਾਂ ਦੇ ਉਹ ਅੰਗੂਠੇ ਨਹੀਂ ਨਾ ਲਵਾਉਂਦਾ ਹੁੰਦਾ ਵੀ ਮਾਤਾ ਜਾਣੀ ਤੇਰਾ ਅੰਗੂਠਾ ਨਹੀਂ ਲੱਗਣਾ, ਕਿਸੇ ਤੋਂ ਕਹਿਣਾ ਤੇਰਾ ਨਹੀਂ ਲੱਗਾ ਅੰਗੂਠਾ, ਹਰ ਕਿਸੇ ਦਾ ਉਹਨਾਂ ਨੇ ਅੰਗੂਠਾ ਲਾ ਕੇ ਅਤੇ ਘਰ ਘਰ ਦੇ ਕੇ ਗਏ ਨੇ, ਆਟਾ ਲਾ ਲਓ, ਕਣਕ ਲਾ ਲਓ, ਪਹੁੰਚਾ ਕੇ ਗਏ ਨੇ ਲੋਕਾਂ ਨੂੰ।
ਜੀ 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 ਜੀ
ਹਰ ਲੋਕਾਂ ਨੂੰ ਇਹ ਦਿਖਣ ਡਿਆ ਨਾ ਵੀ ਸਹੂਲਤ ਆ।
ਜੀ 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 ਜੀ
ਹੁਣ ਮੇਰੇ ਪਿੰਡ ਦੀ ਆ, ਉਹ ਐਰਕੀ ਆਪੇ ਕਹਿਣ ਡੇ ਵੀ ਅਸੀਂ ਆਪ ਤੁਹਾਨੂੰ ਕਹਿਣ ਦੀ ਲੋੜ ਨਹੀਂ ਗੀ, ਅਸੀਂ ਇੱਥੋਂ ਆਪ ਜਿਤਾਵਾਂਗੇ, ਆਪ ਅਸੀਂ ਵੋਟਾਂ ਪਾਵਾਂਗੇ। ਹੁਣ ਤੁਸੀਂ ਇਹ ਵੇਖ ਸਕਦੇ ਵੀ ਜਿਹੜਾ ਸਰਕਾਰ ਨੇ ਆ ਜਿਹੜੀਆਂ ਮਤਲਬ ਗੱਡੀਆਂ ਪ੍ਰੋਵਾਈਡ ਕਰਾਈਆਂ ਨੇ ਪੁਲਿਸ ਥਾਣਿਆਂ ਦੇ ਵਿੱਚ, ਕਿਤੇ ਵੀ ਐਕਸੀਡੈਂਟ ਹੋ ਜਾਂਦਾ ਆ ਤਾਂ ਤੁਸੀਂ ਉੱਦੋਂ ਉਹਨਾਂ ਦੇ ਵਿੱਚ ਹੀ ਸਾਰਾ ਸਮਾਨ ਆ, ਮੈਡੀਕਲ ਜੋ ਵੀ ਆ।
ਜੀ ਜੀ ਜੀ
ਚਲੋ ਰੱਬ ਨਾ ਕਰਾਏ ਕਿਸੇ ਦਾ ਕੋਈ ਐਕਸੀਡੈਂਟ ਹੋ ਜਾਂਦਾ, ਜੇ ਅਸੀਂ ਉਹਨੂੰ ਟਾਈਮ ਸਿਰ ਹਸਪਤਾਲ ਲੈ ਜਾਂਦੇ ਆ, ਕੋਈ ਇਲਾਜ ਹੋ ਜਾਂਦਾ ਆ ਤਾਂ ਉਹਦੀ ਜਾਨ ਬਚ ਜਾਂਦੀ, ਨਹੀਂ ਤਾਂ ਪਹਿਲਾਂ ਐਕਸੀਡੈਂਟ ਦੇ ਘੰਟਾ ਘੰਟਾ ਬਾਅਦ ਪਹੁੰਚਦਾ ਹਸਪਤਾਲ 'ਚ ਕਿੰਨੀਆਂ ਮੌਤਾਂ ਹੁੰਦੀਆਂ ਰਹੀਆਂ ਨੇ।
ਜੀ
ਇਹ ਵੀ ਸੀ ਐਮ ਸਾਹਿਬ ਨੇ ਬਹੁਤ ਵਧੀਆ ਸਾਡੇ ਜਨਤਾ ਲਈ ਕੀਤਾ ਆ, ਬਹੁਤ ਵਧੀਆ ਆ, ਸਭ ਲੋਕ ਜਿਹੜੇ ਵੇਖਣ ਡਏ ਨੇ ਇਹ ਗੱਲ ਨੂੰ।
ਜੀ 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 ਜੀ।
ਅਤੇ ਇਹ ਆ ਵੀ ਕੋਈ ਗੱਲ ਨਹੀਂ ਯਾਰ ਕੀ ਜਿਹੜੀ ਆ।
ਤੇ ਸਰ, ਜਿਹੜੇ ਐਸ ਐਸ ਸੁਰੱਖਿਆ ਫੋਰਸ ਦੇ ਵੀ ਕੀ ਨਾਲੇ ਦੇ ਪੰਜਾਬ ਪੁਲਿਸ ਸੀ ਚਾਹੇ ਕੋਈ ਕੀ ਨਾਲੇ ਦੇ ਹੋਰ ਵੀ ਨਾਲ ਭਰਤੀਆਂ ਚੱਲ ਰਹੀਆਂ?
ਨਹੀਂ ਨਹੀਂ, ਭਰਤੀ ਹਰ ਕੋਈ ਚੱਲਣ ਡਈ ਆ ਭਾਜੀ, ਜਿਹੜਾ ਵੀ ਇਹ ਨਹੀਂ ਕਿ ਮੇਰਾ ਇਹ ਹੀ ਆਪਣਾ ਅਪਲਾਈ ਕਰਨ ਬਿਨਾਂ ਸਿਫਾਰਸ਼।
ਅੱਛਾ ਜੀ।
ਇਹ ਨਹੀਂ ਗਾ ਕੋਈ ਕਹਿ ਸਕਦਾ ਵੀ ਮੈਂ ਉਹਨੂੰ ਸਿਫਾਰਸ਼ ਕੀਤੀ ਆ, ਚਾਹੇ ਮੈਂ ਉਹਨੂੰ ਵੱਢੀ ਦੇਤੀ ਆ ਅਤੇ ਮੈਂ ਉਹਦੇ ਹੋਈ ਆ।
ਜੀ ਜੀ
ਜਿਹੜਾ ਆਪਣੇ ਬਾਏ ਭਰਾਈ ਦੇ ਤੌਰ 'ਤੇ ਜਿਹਦੀ ਇਹ ਬਣਦੀ ਆ, ਉਹਨੂੰ ਮਾਨ ਸਾਹਿਬ ਨੌਕਰੀ ਉਹਦੇ ਘਰੇ ਬਹਿ ਕੇ ਆਉਣ ਡੇ ਨੇ, ਉਹਨਾਂ ਦੇ ਮਿਲਣ ਡੇ ਆ ਜੀ।
ਜੀ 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 ਜੀ
ਮਿਲੀਆਂ ਵੀ ਹੈਗੀਆਂ ਨੇ, ਸਾਡੇ ਵੀ ਹਲਕੇ 'ਚ ਮਿਲੀਆਂ ਨੇ, ਲਾਗੇ ਲਾਗੇ ਸਾਰੇ ਮਿਲੀਆਂ ਨੇ ਜ਼ਿਲ੍ਹੇ ਦੇ ਵਿੱਚ।
ਜੀ ਜੀ
ਆਪ ਮੁੰਡੇ ਕਹਿਣ ਡੇ ਨੇ ਅਸੀਂ ਬਿਨਾਂ ਸਿਫਾਰਸ਼ ਤੋਂ ਹੋਏ ਆ। ਹੁਣ ਮੇਰੇ ਮਾਰਕ ਫੈਡ 'ਤੇ ਲੱਗਾ ਆ ਜਿਹੜਾ ਆਪਣੇ ਪਿੰਡ ਸਾਡੇ ਪਿੰਡ ਆਉਂਦਾ ਕਣਕ ਵੰਡਣ, ਤਾਂ ਉਹ ਆਪਾਂ ਮੈਨੂੰ ਆਂਦਾ ਜਾਂਦਾ ਸੀ ਵੀ ਮੈਨੂੰ ਮੈਂ ਬਿਨਾਂ ਸਿਫਾਰਸ਼ ਤੋਂ ਕੀਤੀ ਸੀ ਅਪਲਾਈ, ਆਂਦਾ ਮੈਨੂੰ ਨੌਕਰੀ ਮਿਲੀ ਆ, ਖੁਸ਼ ਆ ਪੂਰਾ, ਮਾਨ ਸਾਹਿਬ ਮਾਨ ਸਾਹਿਬ ਕਰਨ ਡਿਆ ਆ।
ਜੀ ਜੀ ਜੀ।
ਤੇ ਇਹ ਵੀ ਜਨਤਾ ਵੇਖਣ ਹੀ ਰਹੀ ਆ ਜੀ, ਪਹਿਲਾਂ ਵੀ ਹੁੰਦੀਆਂ ਰਹੀਆਂ ਸਰਕਾਰਾਂ, ਅਸੀਂ ਵੇਖਿਆ ਆ, ਅਸੀਂ ਆਪਣੀ ਹੁਣ ਉੱਥੇ ਵੇਖਿਆ ਆ ਕੀ ਬਣਦਾ ਰਿਹਾ, ਅਸੀਂ ਵੀ ਅਪਲਾਈ ਕਰ ਕਰਕੇ ਵੇਖੇ ਆ ਬੜੇ।
ਜੀ। ਜੀ। ਤੇ ਸਰ, ਕੀ ਨਾਂ ਲੈਂਦੇ, ਪਿੱਛੇ ਸਾਡੇ ਬਾਰਡਰ ਏਰੀਆ ਪੈ ਜਾਂਦਾ ਵਾ ਤੇ ਸਾਡੇ ਬਾਰਡਰ ਏਰੀਏ 'ਚ ਇੰਡਸਟਰੀ ਨਹੀਂ ਹੈਗੀ।
ਤੇ ਪਰ ਨਹੀਂ।
ਜਿਵੇਂ ਸਰ ਸਾਡੇ M A M A B Ed ਕੀਤੀ ਮੁੰਡਿਆਂ ਨੇ, ਉਹ ਰੁਜ਼ਗਾਰ ਬੇਰੁਜ਼ਗਾਰ ਤੁਰੇ ਫਿਰਦੇ ਨੇ ਤੇ ਔਰ ਕੁਝ ਬਾਹਰ ਚਲ ਗਏ ਨੇ। ਤੇ ਜੇ ਮੰਨ ਲਓ ਆਪਾਂ ਸੀ ਐਮ ਸਾਹਿਬ ਦੇ ਗਾੜੀ, ਚਾਹੇ ਕੋਈ ਬਾਠ ਸਾਹਿਬ ਦੇ ਗਾੜੀ, ਚੇਅਰਮੈਨ ਸਾਹਿਬ ਮਾਰਕੀਟ ਕਮੇਟੀ ਤੇ ਕਲਾਨੌਰ ਦੇ ਆ, ਉਹਨਾਂ ਦੇ ਗਾੜੀ ਕੋਈ ਅਪੀਲ ਕੀਤੀ ਜਾਵੇ ਕਿ ਸਰ ਸਾਡੇ ਏਰੀਏ 'ਚ ਕੋਈ ਇੰਡਸਟਰੀ ਆ ਜਾਏ, ਚਾਹੇ ਕਲਾਨੌਰ ਆ ਜਾਏ, ਕਲਾਨੌਰ ਵੀ ਕਾਫੀ ਪੈਲੀ ਹੈਗੀ ਆ ਪੰਚਾਇਤੀ, ਉੱਥੇ ਇੰਡਸਟਰੀ ਖੁੱਲ੍ਹ ਜੇ, ਚਾਹੇ ਡੇਰਾ ਬਾਬਾ ਨਾਨਕ ਇੰਡਸਟਰੀ ਖੁੱਲ੍ਹ ਜੇ, ਤੇ ਸਾਡੇ ਜਿਹੜੇ ਨੌਜਵਾਨ ਨੇ ਉਹ ਨਸ਼ਿਆਂ ਤੋਂ ਵੀ ਬਚਣ ਔਰ ਰੁਜ਼ਗਾਰ 'ਤੇ ਲੱਗਣਗੇ ਤੇ ਸਾਰਾ ਕੁਝ ਸਹੀ ਹੋ ਜਾਏਗਾ।
ਹਾਂਜੀ ਹਾਂਜੀ ਬਿਲਕੁਲ।
ਕੀ ਕਹਿਣਾ ਚਾਹੋਗੇ ਸਰ ਇਸ ਬਾਰੇ?
ਨਹੀਂ, ਇਹਦੇ ਬਾਰੇ ਚੱਲਣ ਡਈ ਆ ਜੀ, ਚੇਅਰਮੈਨ ਸਾਹਿਬ ਨਾਲ ਵੀ ਕੀਤੀ ਆ, ਕਿਉਂਕਿ ਹੁਣ ਕਲਾਨੌਰ ਦੀ ਪੰਚਾਇਤ ਆ ਜ਼ਿਆਦੀ, ਇਹ ਇੱਥੇ ਲੱਗ ਸਕਦੀ ਆ।
ਹਾਂਜੀ। ਜੀ।
ਅਤੇ ਇਹ ਆ ਵੀ ਅਸੀਂ ਮਤਲਬ ਵੀ ਆਪਣਾ ਜੋ ਹੁਣ ਐਮ ਪੀ ਬਣਾ ਕੇ ਭੇਜਣਾ ਆ, ਇਹਨਾਂ ਦੇ ਅੱਗੇ ਵੀ ਰੱਖੀ ਆ ਡਿਮਾਂਡ ਵੀ ਇੱਥੇ ਕੋਈ ਨਾ ਕੋਈ ਇੰਡਸਟਰੀ ਭੇਜੀ ਜਾਏ ਵੀ ਜਿਹੜਾ ਇੱਥੇ ਰੁਜ਼ਾ ਰੁਜ਼ਗਾਰ ਦੇ ਸਾਧਨ ਵਧਣ, ਜਿਹੜੇ ਅਸੀਂ ਮਤਲਬ ਵੀ ਜਾਂ ਦੂਜੇ ਜ਼ਿਲ੍ਹਿਆਂ 'ਚ ਕਿਤੇ ਵੀ ਜਾਣਾ ਪੈਂਦਾ ਆ ਅਤੇ ਆਪਣੇ ਇੱਥੇ ਲੱਗਣਗੇ।
ਜੀ। ਜੀ।
ਅਤੇ ਬਾਰ ਸਾਹਿਬ ਚੇਅਰਮੈਨ ਸਾਹਿਬ ਮਾਰਕੀਟ ਕਮੇਟੀ ਕਲਾਨੌਰ ਨੇ ਇਹਨੂੰ ਵੀ ਕੀਤੀ ਆ ਅਤੇ ਇਹ ਚੱਲਣ ਦੀ ਆ, ਇਹਨਾਂ ਨੇ ਸਰਕਾਰ ਦੇ ਅੱਗੇ ਭੇਜੀ ਆ ਪ੍ਰਪੋਜ਼ਲ ਲਿਖ ਕੇ ਵੀ ਇੱਥੇ ਕੋਈ ਨਾ ਕੋਈ ਖੋਲ੍ਹੀ ਜਾਏ ਜਿਹੜੀ ਵੀ ਕੋਈ ਤੁਹਾਨੂੰ ਲੱਗਦੀ ਆ। ਅਤੇ ਚਲੋ ਇੱਥੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਂ ਅਤੇ ਇੱਥੇ ਮਤਲਬ ਵੀ ਕੋਈ ਚੰਗਾ ਸੁਨੇਹਾ ਆਏਗਾ ਹਲਕਾ ਡੇਰਾ ਬਾਬਾ ਨਾਨਕ ਜ਼ਿਲ੍ਹਾ ਗੁਰਦਾਸਪੁਰ ਦੇ ਲਈ।
ਅੱਛਾ ਸਰ, ਪਿੱਛੇ ਪੰਜ ਸਾਲ ਕਾਂਗਰਸ ਸਰਕਾਰ ਰਹੀ ਹੈ, ਤੁਹਾਡੇ ਪਿੰਡ ਦਾ ਕੀ ਕੀ ਵਿਕਾਸ ਹੋਇਆ?
ਭਾਜੀ ਸਾਡੇ ਪਿੰਡ ਦਾ ਨਹੀਂ ਕੋਈ ਵੀ ਵਿਕਾਸ ਹੋਇਆ। ਤੁਸੀਂ ਮੌਕੇ 'ਤੇ ਵੇਖ ਸਕਦੇ, ਕਹੋ ਵੀ ਮੈਂ ਤੁਹਾਨੂੰ ਇੱਥੇ ਦੱਸਣ ਡਿਆ ਆ, ਤੁਸੀਂ ਮੇਰੇ ਪਿੰਡ ਬਲੋਰਪੁਰ ਆਣ ਕੇ ਵੇਖ ਲਿਓ, ਤੁਹਾਨੂੰ ਆਪੇ ਪਤਾ ਲੱਗ ਜਾਏਗਾ, ਪਿੰਡ ਦਾ ਛੱਪੜ ਤੁਹਾਨੂੰ ਦੱਸ ਦੇਗਾ ਵੀ ਕੀ ਵਿਕਾਸ ਹੋਇਆ।
ਜੀ।
ਅਕਾਲੀ ਸਰਕਾਰ 'ਚ ਪੈਸੇ ਆਏ, ਖਾਧੇ ਗਏ। ਕਾਂਗਰਸ 'ਚ ਪੈਸੇ ਆਏ, ਖਾਧੇ ਗਏ।
ਜੀ।
ਪੈਪ ਲਾ ਕੇ ਪਾਣੀ ਮਾੜਾ ਜਿਹਾ ਕਢਾ ਦਿੱਤਾ ਜੀ, ਸਾਫ਼ ਹੋ ਗਿਆ। ਉਹ ਲੱਗਦਾ ਨਹੀਂ ਜੀ ਉਹ ਛੱਪੜ ਆ, ਉਹ ਲੱਗਦਾ ਵੀ ਜਿਵੇਂ ਕਿਸੇ ਨੇ ਕੋਈ ਬੀਜਿਆ ਹੁੰਦਾ ਨਾ ਬਾਜਰਾ ਲਾ ਲਓ, ਦੂਜਾ ਵੇਖਿਓ ਸਹੀ ਕਿੱਦਾਂ ਚੜ੍ਹਿਆ, ਛੱਪੜ ਤੋਂ ਲੱਗਦਾ ਹੀ ਨਹੀਂ ਗਾ।
ਜੀ। ਜੀ। ਜੀ।
ਬਾਕੀ ਗਲੀਆਂ ਨਾਲੀਆਂ ਵੇਖ ਲਿਓ ਤੁਸੀਂ ਆਣ ਕੇ, ਜੋ ਹੋਇਆ ਤੁਹਾਨੂੰ ਪਤਾ ਲੱਗ ਜਾਏਗਾ।
ਤੇ ਸਰ ਨਾਲੇ ਸੀ ਐਮ ਸਾਹਿਬ, ਸੌਰੀ ਮੈਂ ਤੁਹਾਡੀ ਗੱਲ ਟੋਕਦਾ, ਸੀ ਐਮ ਸਾਹਿਬ ਨੇ ਸਰ ਨਾਲੇ ਇਹ ਵੀ ਗੱਲ ਕਹੀ ਆ ਕਿ ਆਹ ਇਲੈਕਸ਼ਨ ਤੋਂ ਬਾਅਦ ਜਿਹੜੇ ਕੀ ਨਾਂ ਲੈਂਦੇ ਸਰਪੰਚਾਂ ਨੇ ਖਾਦੇ ਨੇ, ਉਹ ਹੁਣ ਤਿਆਰ ਰਹਿਣ।
ਅਸੀਂ ਤਾਂ ਨਹੀਂ, ਉਹ ਕਿਹਾ ਜੀ ਉਹਨਾਂ ਨੇ ਉਹਨਾਂ ਨੇ ਕਿਹਾ ਆ, ਉਹਨਾਂ ਨੇ ਕਿਹਾ ਪਿੰਡ ਵਾਈਜ਼ ਵਾਰੀ ਆਉਣ ਡਈ ਆ, ਇਹ ਨਾ ਕੋਈ ਕਹੇ ਵੀ ਮੈਨੂੰ ਕਿਸੇ ਨੂੰ ਗਾਂਹ ਪਹਿਲਾਂ ਦਰਖਾਸਤਾਂ ਦੇਣੀਆਂ ਪੈਂਦੀਆਂ ਸੀ।
ਜੀ।
ਉਹ ਆਂਦਾ ਵੀ ਮੇਰੇ ਧਿਆਨ ਦੇ ਵਿੱਚ ਆ, ਇਹ ਜਿਨ੍ਹਾਂ ਨੇ ਵੀ ਖਾਧੇ ਨੇ ਤਾਂ ਪਿੰਡ ਵਾਈਜ਼ ਵਾਰੀ ਆਏਗੀ, ਤਾਂ ਕੋਈ ਨਹੀਂ ਸਾਡੇ ਪਿੰਡ ਦੀ ਵੀ ਵਾਰੀ ਆ ਜਾਏਗੀ, ਹੋਰਨਾਂ ਦੀ ਵੀ ਆ ਜਾਏਗੀ, ਉਹ ਉਹਨਾਂ ਦੇ ਨੌਲੇਜ ਦੇ ਵਿੱਚ ਆ।
ਜੀ। ਜੀ।
ਤਾਂ ਵਧੀਆ ਗੱਲ ਆ, ਅਸੀਂ ਆਉਂਦੇ ਹਾਂ ਵੀ ਨਿਕਲ ਪਤਾ ਲੱਗੇ ਜਨਤਾ ਨੂੰ ਇੰਨਾ ਇੰਨਾ ਆਇਆ ਆ, ਅਸੀਂ ਪੈਸੇ ਕਢਾ ਕੇ ਵੇਖੇ ਨੇ, ਇੰਨਾ ਇੰਨਾ ਪੈਸਾ ਆਇਆ ਆ ਅਤੇ ਪਿੰਡ ਦੇ ਵਿੱਚ ਦੋ ਲੱਖ ਰੁਪਈਆ ਨਹੀਂ ਗਾ ਲੱਗਾ, ਤਾਂ ਉਹ ਗਏ ਕਿੱਥੇ ਨੇ?
ਠੀਕ ਹੈ। ਜੀ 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 ਜੀ।
ਸਰਪੰਚਾਂ ਦੀਆਂ ਵੇਖੀਆਂ ਜਾਣ ਨਾ, ਪਹਿਲਾਂ ਉਹਨਾਂ ਦੀਆਂ ਕੋਠੀਆਂ ਨਹੀਂ, ਹੁਣ ਉਹਨਾਂ ਦੀਆਂ ਕੋਠੀਆਂ ਕਿੱਥੋਂ ਪੈ ਗਈਆਂ ਨੇ?
ਜੀ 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 ਜੀ।
ਪੰਜਾਂ ਸਾਲਾਂ ਦੇ ਵਿੱਚ ਉਹਨਾਂ ਨੇ ਨਾ ਕੋਈ ਉਹਨਾਂ ਦਾ ਕੋਈ ਨੌਕਰ ਨਾ ਕੋਈ ਉਹ ਵਧਿਆ, ਉਹ ਹੈ ਤਾਂ ਉਹ ਹੀ ਨਾ।
ਤਾਂ ਪਈਆਂ ਕਿੱਥੋਂ ਨੇ? ਇਹ ਜਿਹੜੀ ਆਏ ਉੱਤੋਂ ਪੈਸੇ ਇੱਥੋਂ ਹੀ ਪਈਆਂ ਨੇ। ਉਹਨਾਂ ਨੇ ਆਪਣੇ ਸਰਪੰਚਾਂ ਨੇ ਘਰ ਭਰੇ ਨੇ, ਜਨਤਾ ਦਾ ਨਹੀਂ ਕੁਝ ਵੀ ਸੋਚਿਆ।
ਜੀ।
ਪਹਿਲਾਂ ਚੱਲਦੇ ਰਹੇ, ਜੇ ਕਣਕ ਦਾ ਸੀ ਕੋਈ ਡੀਪੂ ਵਾਲੇ ਦੇ ਨਾਲ ਸਰਪੰਚ ਦਾ ਹਿੱਸਾ ਸੀ ਤੇ ਉਹ ਡੀਪੂ ਵਾਲਾ ਉਹਦੇ ਘਰ ਭੇਜ ਦਿੰਦਾ ਹੁੰਦਾ ਸੀ ਪੰਜ ਸੱਤ ਕੁਆਂਟਲ ਦਾ।
ਜੀ।
ਤੇ ਦੂਜੇ
ਸਰ ਤੁਸੀਂ ਡਿਪੂ ਦੀ ਗੱਲ ਕਰਦੇ ਹੋ ਸਰ, ਕੀ ਨਾਲ ਲੈਂਦੇ, ਸਾਡੇ ਏਰੀਏ ਦੇ ਕੁਝ ਇੱਦਾਂ ਦੇ ਪਿੰਡ ਆ ਜਿਨ੍ਹਾਂ ਦੇ ਤੀਹ ਤੀਹ ਪੈਂਤੀ ਪੈਂਤੀ ਕਿੱਲੇ ਪੈਲੀ ਆ, ਉਹਨਾਂ ਦੇ ਸਰ ਕਣਕ ਦੇ ਕਾਰਡ ਬਣੇ ਨੇ, ਔਰ ਜਿਹੜੇ ਗਰੀਬ ਵਰਗ ਦੇ ਲੋਕ ਆ ਉਹਨਾਂ ਦੇ ਸਰ ਕਣਕ ਦਾ ਕਾਰਡ ਨਹੀਂ ਹੈਗਾ। ਸਰ ਜਿਹੜੇ ਵੱਡੇ ਲੋਕ ਨੇ ਉਹ ਗੱਡੀਆਂ 'ਤੇ ਆਉਂਦੇ ਲੈ ਜਾਂਦੇ ਕਣਕ, ਖਾਂਦੇ ਵੀ ਨਹੀਂ, ਸੇਲ ਕਰਦੇ ਨੇ। ਸਰ ਇਹ ਕਦੋਂ ਤੱਕ ਇਹ ਵੈਰੀਫਿਕੇਸ਼ਨ ਜਿਹੜੀ ਆ ਵੀ ਸਹੀ ਸਹੂਲਤ ਜਿਹੜੀ ਮਿਲ ਸਕੇ ਕਿ ਹਾਂ ਕਿ ਗਰੀਬ ਵਰਗ ਦੇ ਲੋਕ ਨੂੰ, ਜਿਹਨੂੰ ਜ਼ਰੂਰਤਮੰਦ ਲੋਕ ਆ, ਉਹਨਾਂ ਨੂੰ ਕਣਕ ਮਿਲ ਸਕੇ, ਜਿਹੜੇ ਵੱਡੇ ਬੰਦੇ ਵੱਡੇ ਲੋਕ ਨੇ ਉਹਨਾਂ ਦੇ ਕਾਰਡ ਰੱਦ ਹੋ ਸਕਣ? ਸਰ ਇਹ ਕਦੋਂ ਤੱਕ ਸਹੂਲਤ ਜਿਹੜੀ ਆ ਹੋਏਗੀ? ਕੋਈ ਵੈਰੀਫਿਕੇਸ਼ਨ ਚੱਲ ਰਹੀ ਇਹਦੀ ਜਾਂ ਕਿਸ ਤਰ੍ਹਾਂ?
ਵੈਰੀਫਿਕੇਸ਼ਨ ਤੋਂ ਪਹਿਲਾਂ ਭਾਜੀ ਇਹ ਸਾਨੂੰ ਪਿੰਡਾਂ ਵਾਲੇ ਲੋਕਾਂ ਨੂੰ ਸਮਝਣਾ ਪਏਗਾ, ਕਿਉਂਕਿ ਅਸੀਂ ਵੋਟਾਂ ਦੇ ਮਾਰਿਆ ਆਨੇ ਯਾਰ ਇਹਦਾ ਵੀ ਨਾ ਕਾਟ ਕੱਟਿਆ ਜਾਏ, ਇਹਦਾ ਵੀ ਨਾ ਕੱਟਿਆ, ਗਰੀਬ ਰਹਿ ਜੇ।
ਜੀ।
ਇਹ ਸਾਨੂੰ ਪਿੰਡਾਂ ਤੋਂ ਪਹਿਲਾਂ ਸ਼ੁਰੂ ਕਰਨਾ ਚਾਹੀਦਾ ਆ ਵੀ ਜਿਹਨੂੰ ਚਾਹੀਦੀ ਆ ਨਾ ਕਣਕ, ਉਹਦਾ ਹੀ ਬਣੇ ਕਾਟ।
ਜੀ।
ਇਹ ਨਹੀਂ ਗਾ ਵੀ ਮਤਲਬ ਵੀ ਦਸ ਕਿੱਲੇ ਵਾਲੇ ਦਾ ਤੇ ਜਿਹਦਾ ਕਿੱਲਾ ਵੀ ਨਹੀਂ ਗਾ ਤਾਂ ਉਹ ਭੁੱਖਾ ਮਰਨ ਡਿਆ ਹੋਏ, ਉਹਨੂੰ ਨਾ ਮਿਲੇ। ਇਹ ਸਾਨੂੰ ਪਿੰਡਾਂ ਤੋਂ ਉੱਦਾਂ ਸੀ ਐਮ ਸਾਹਿਬ ਨੇ ਤੇ ਚੱਲਣ ਡਈ ਆ, ਮਤਲਬ ਸਰਕਾਰ ਵੱਲੋਂ ਤੇ ਚੱਲਣ ਡਈ ਆ ਵੀ ਜਿਹੜਾ ਵੀ ਕੋਈ ਮਤਲਬ ਵੀ ਕਿਸੇ ਦੀ ਕੋਈ ਜ਼ਮੀਨ ਹੈ, ਜਿਹਦਾ ਵੀ ਬਣਾਇਆ ਕਾਟ ਉਹ ਕੱਟਿਆ ਜਾਏ। ਬਾਕੀ ਇਹ ਵੀ ਸਾਨੂੰ ਪਿੰਡਾਂ ਤੋਂ ਸਹੀ ਜਾਣਕਾਰੀ ਦੇਣੀ ਚਾਹੀਦੀ ਹੈ। ਜੇ ਉੱਤੋਂ ਕੱਟਦੇ ਨੇ ਤਾਂ ਅਸੀਂ ਜਾ ਕੇ ਕਹਿ ਦਿੰਦੇ ਜੀ ਇਹਦਾ ਕਾਟ ਕਿਉਂ ਕੱਟਿਆ ਗਿਆ ਆ।
ਜੀ।
ਇਹ ਸਾਨੂੰ ਪਹਿਲਾਂ ਪ- ਕਰਨਾ ਪੈਣਾ, ਆਪਣੇ ਆਪ 'ਚ ਝਾਤੀ ਮਾਰ ਕੇ ਆਪ ਤੁਰਨਾ ਪੈਣਾ ਪਿੰਡਾਂ ਤੋਂ ਵੀ ਇਹ ਚੀਜ਼ ਸਾਨੂੰ ਨਹੀਂ ਚਾਹੀਦੀ, ਇਹ ਇਸ ਬੰਦੇ ਨੂੰ ਚਾਹੀਦੀ, ਅਸੀਂ ਇਹਨੂੰ ਕਰਾਈਏ।
ਜੀ।
ਅਤੇ ਇਹ ਕਰਕੇ ਪਹਿਲਾਂ ਆਪਾਂ ਨੂੰ ਵੀ ਪਿੰਡਾਂ ਤੋਂ ਧਿਆਨ ਦੇਣਾ ਚਾਹੀਦਾ ਆ।
ਜੀ।
ਨਿਰਾ ਸਰਕਾਰ 'ਤੇ ਅਸੀਂ ਕਹਿ ਦਈਏ ਵੀ ਸਰਕਾਰ ਕੱਟੇਗੀ, ਸਰਕਾਰ ਤਾਂ ਕੱਟ ਦੇਗੀ ਤਾਂ ਅਸੀਂ ਫਿਰ ਜਾ ਕੇ ਉਹ ਬਹਾਲ ਕਰਾ ਲਾਂਗੇ। ਹੁਣ ਕੱਟੇ ਸੀ ਨਾ ਪਿੱਛੇ ਹੋਏ ਨਾ, ਤੁਸੀਂ ਵੇਖਿਆ ਹੀ ਆ, ਤੇ ਫਿਰ ਅਸੀਂ ਰੌਲਾ ਪਾਇਆ ਜੀ ਕੱਟੇ ਗਏ, ਕੱਟੇ ਗਏ ਨੇ ਤੇ ਬਹਾਲ ਕਰੋ, ਤਾਂ ਹੁਣ ਫਿਰ ਬਹਾਲ ਉਹ ਹੋ ਗਏ ਨੇ ਸਾਡੇ ਦੇ ਸਾਡੇ।
ਜੀ। ਹੂੰ ਹੂੰ
ਇਹ ਕਰਕੇ ਪਹਿਲਾਂ ਸਾਨੂੰ ਪਿੰਡਾਂ ਤੋਂ ਕਰਨਾ ਚਾਹੀਦਾ ਆ, ਜਿਹੜਾ ਬਣਨ ਵਾਲਾ ਕਾਰਡ ਉਹੀ ਬਣਾਓ।
ਜੀ।
ਹਾਂ
ਹੁਣ ਸਰ ਪਿੰਡ ਦੀ ਜ਼ਿੰਮੇਵਾਰੀ ਤੁਹਾਡੇ ਸਿਰ 'ਤੇ ਆ ਚੁੱਕੀ ਆ। ਸਰ ਪਿੰਡ ਦੇ ਤੁਸੀਂ ਆਉਣ ਵਾਲੇ ਸਰਪੰਚ ਹੋ ਔਰ ਸਰ ਅਹੁਦੇਦਾਰ ਵੀ ਹੋ ਪਾਰਟੀ ਦੇ। ਸਰ ਪਿੰਡ ਵਿੱਚ ਕੀ ਕੀ ਵਿਕਾਸ ਕਰਵਾਓਗੇ, ਕਿ ਕੀ ਕੀ ਚੀਜ਼ਾਂ ਪ੍ਰੋਵਾਈਡ ਕਰਾਓਗੇ? ਜਿਸ ਤਰ੍ਹਾਂ ਕੋਈ ਬੱਚਿਆਂ ਨੂੰ ਖੇਡਣ ਵਾਸਤੇ ਗਰਾਊਂਡ ਔਰ ਜਿੰਮ ਵਗੈਰਾ ਪ੍ਰੋਵਾਈਡ ਕਰਵਾ ਕੇ ਦਿਓਗੇ ਤਾਂ ਜੋ ਕਿ ਨਸ਼ਿਆਂ ਵੱਲੋਂ ਧਿਆਨ ਟੁੱਟ ਕੇ ਬੱਚਿਆਂ ਦਾ ਖੇਡਾਂ ਵੱਲ ਧਿਆਨ ਜਾ ਸਕੇ?
ਜੀ, ਬਹੁਤ ਸੁਪਨੇ ਤਾਂ ਬਹੁਤ ਨੇ, ਚਲੋ ਪਰਮਾਤਮਾ ਮਿਹਰ ਰੱਖੇ, ਦਿਨ ਆਵੇ, ਫਿਰ ਕਰਕੇ ਵੀ ਦੱਸਾਂਗੇ, ਤੁਹਾਨੂੰ ਸੱਦਾਂਗੇ ਵੀ ਉਦੋਂ ਵੀ ਆਹ ਵੇਖ ਲਓ ਵੀ ਜੋ ਤੇ ਗੱਲ ਕਹੀ ਸੀ ਪਿੰਡ ਦਾ ਛੱਪੜ ਦਾ, ਪਹਿਲ ਦੇ ਆਧਾਰ 'ਤੇ ਅਸੀਂ ਪਿੰਡ ਦਾ ਛੱਪੜ ਦਾ ਕਰਾਉਣਾ ਆ, ਕਿਉਂਕਿ ਹੁਣ ਸਾਡੇ ਨਾ ਮੇਨ ਹੈਵੀ ਰੋਡ ਬਣ ਗਿਆ, ਤੁਹਾਨੂੰ ਵੀ ਪਤਾ ਆ।
ਜੀ। ਜੀ। ਹਾਂਜੀ ਹਾਂਜੀ, ਹਾਈਵੇ ਬਣ ਗਿਆ, ਵੱਡਾ ਬਣ ਗਿਆ।
ਹਾਂਜੀ ਹਾਂ, ਬਣ ਗਿਆ ਆ ਹੁਣ, ਕਿਉਂਕਿ ਹੁਣ ਉਹ ਗੱਲ ਨਹੀਂ ਵੀ ਅੱਗੇ ਅਸੀਂ ਜੇ ਛੱਪੜ 'ਤੇ ਨਾ ਹੋਏਗਾ ਤਾਂ ਪਰਾਂ ਸਰ ਰੋਡ ਨੂੰ ਕੱਢ ਦਾਂਗੇ ਪਾਣੀ, ਅਤੇ ਹੁਣ ਜੇ ਅਸੀਂ ਉਹ ਛੱਪੜ ਸਾਂਭ ਲਾਂਗੇ ਤਾਂ ਆਉਣ ਵਾਲੀ ਪੀੜ੍ਹੀ, ਆਉਣ ਵਾਲੇ ਪਿੰਡ ਲਈ ਅਸੀਂ ਬਚਾ ਲਾਂਗੇ, ਨਹੀਂ ਤਾਂ ਉਹ ਛੱਪੜ ਜੇ ਅਸੀਂ ਨਾ ਨਾ ਸਾਂਭਿਆ ਤਾਂ ਫਿਰ ਸਾਡੇ ਗਲੀਆਂ ਦੇ ਵਿੱਚ ਹੀ ਪਾਣੀ ਤੁਰਿਆ ਪੈਣਾ।
ਹਾਂਜੀ। ਜੀ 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 ਜੀ।
ਮੇਰੀ ਪਹਿਲ ਪਹਿਲਾਂ ਛੱਪੜ ਦੀ ਹੋਏਗੀ, ਘਰਾਂ ਦੇ ਪਾਣੀ ਜਿਹੜਾ ਆ ਵੇਖੀਦਾ ਆ, ਜਿਹੜਾ ਪਿੰਡਾਂ ਦੇ ਵਿੱਚ ਇਹੋ ਛੱਪੜ ਨਹੀਂ ਗੇ ਨਾ, ਅਤੇ ਜਦੋਂ ਬਾਰਿਸ਼ ਹੁੰਦੀ ਆ ਨਾ, ਉਹ ਪਿੰਡਾਂ 'ਤੇ ਜਾ ਕੇ ਵੇਖੀਦਾ, ਲਾਗੇ ਲਾਗੇ ਸਾਡੇ ਪਿੰਡ ਹੈਗੇ ਨੇ ਜੋ ਛੱਪੜ ਉਹ ਬਾਹਰ ਆ ਜਾਂਦਾ ਆ, ਤਾਂ ਉਦੋਂ ਪਤਾ ਲੱਗਦਾ।
ਘਰਾਂ 'ਚ ਪਾਣੀ ਆ ਜਾਣਾ। ਜੀ। ਜੀ।
ਮੇਰੀ ਪਹਿਲ ਹੀ ਛੱਪੜ ਹੋਏਗੀ। ਅਤੇ ਬਾਕੀ ਮੁੰਡੇ ਉੱਥੇ ਗਰਾਊਂਡ ਸਾਡੇ ਨਾ, ਇੱਕ ਗਰਾਊਂਡ ਦੀ ਬੜੀ ਪ੍ਰੋਬਲਮ ਆ ਵੀ ਹੈਗਾ ਸਕੂਲ ਤਾਂ ਅੱਠਵੀਂ ਤੀਕ ਆ ਪਰ ਗਰਾਊਂਡ ਹੈ ਨਹੀਂ ਗੀ।
ਤੇ ਚਲੋ ਪੰਚਾਇਤ ਵੀ ਆਪਣੀ ਨੀਗੀ ਤੇ ਕਵਾਂਗੇ ਸਰਕਾਰ ਦੇ ਅੱਗੇ ਕੋਈ ਰੱਖ ਕੇ ਕੋਈ ਕਿਸੇ ਤਰੀਕੇ ਦੇ ਨਾਲ ਵੀ ਜੇ ਸਾਨੂੰ ਗਰਾਊਂਡ ਖਿਲਾਰੀ ਆ ਮੁੰਡੇ, ਕਿਉਂਕਿ ਖੇਡਦੇ ਆ ਸ਼ਾਮਾਂ ਨੂੰ ਉੱਥੇ।
ਜੀ।
ਤੇ ਇਹੋ ਹੀ ਹੋਏਗੀ ਖੇਡਾਂ ਦੇ ਆ ਜੋ ਕਿ ਇਹਦਾ ਬਹਾਨ ਵਾਲਾ। ਬਾਕੀ ਸਹੂਲਤਾਂ ਪਹਿਲੀ ਮੇਰੀ ਪ੍ਰਾਪਰਟੀ ਛੱਪੜ ਦੀ ਆ ਜੀ, ਛੱਪੜ ਦਾ ਤੇ ਕਰਾ ਕੇ ਪਹਿਲਾਂ ਛੱਪੜ ਦਾ ਕਰਾਉਣਾ ਵਧੀਆ ਕੰਮ ਜਿਹੜਾ ਜੀ।
ਜੀ ਜੀ
ਬਾਕੀ ਜੋ ਜੋ ਵੀ ਕੋਈ ਮਤਲਬ ਸਹੂਲਤ ਆਏਗੀ, ਕਿਉਂਕਿ ਸਾਡੇ ਪਿੰਡੋਂ ਸਹੂਲਤਾਂ ਗਈਆਂ ਨੇ।
ਜੀ
ਡੰਗਰ ਡਾਕਟਰ ਹਸਪੀਟਲ ਸਾਡੇ ਪਿੰਡ ਆਇਆ ਸੀ ਜੀ, ਬੰਦਿਆਂ ਦਾ ਹਸਪੀਟਲ ਸਾਡੇ ਪਿੰਡ ਜਾਂ ਸ਼ਿਕਾਰ ਮਾਸੀ ਅੱਡੇ ਦਾ ਹਸਪੀਟਲ ਪਿਆ ਨਾ, ਉਹ ਸਾਡੇ ਪਿੰਡੋਂ ਗਿਆ ਸੀ ਜੀ।
ਜੀ। ਅੱਛਾ।
ਸਿਰਫ ਸਰਪੰਚ ਨੇ ਕੀ ਕੀਤਾ ਵੀ ਇੱਕ ਕਮਰਾ ਨਹੀਂ ਬਣਾ ਕੇ ਦੇ ਸਕਿਆ, ਕਿਉਂਕਿ ਸਾਡਾ ਰੋਡ ਦੇ ਉੱਤੇ ਬੂਥ ਪੈਂਦਾ ਨਾ, ਪਹਿਲਾਂ ਪੰਜਾਂ ਪਿੰਡਾਂ ਦਾ, ਹੁਣ ਤਿੰਨਾਂ ਪਿੰਡਾਂ ਦਾ ਆ।
ਜੀ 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 ਜੀ।
ਤਾਂ ਬਹੁਤ ਸਹੂਲਤਾਂ ਸਾਡੇ ਪਿੰਡ ਨੂੰ ਆਈਆਂ ਸੀ, ਪਰ ਇਹ ਸੀ ਵੀ ਆਪਣੇ ਉਹਨਾਂ ਨੇ ਫਾਇਦੇ ਮਾਰਿਆ, ਸਹੂਲਤਾਂ ਨਹੀਂ ਰਹਿਣ ਦਿੱਤੀਆਂ, ਫਿਰ ਗ- ਚਲ ਗਈਆਂ। ਤਾਂ ਆਪਣਾ ਆਪਣਾ ਵੱਧ ਤੋਂ ਵੱਧ ਹੋਏਗਾ ਜੀ, ਇਹ ਜਿਹੜੀਆਂ ਗਈਆਂ ਸਹੂਲਤਾਂ ਨੂੰ ਵਾਪਸ ਲਿਆਂਦਾ ਜਾਏ, ਪਿੰਡ ਦੇ ਵਿੱਚ ਦੱਸਿਆ ਜਾਏ। ਇਹ ਤਾਂ ਉਦੋਂ ਬ- ਦੱਸਾਂਗੇ ਤੁਹਾਨੂੰ ਕਰਾ ਕੇ, ਫਿਰ ਸੱਦਾਂਗੇ ਵੀ ਠੀਕ ਹੈ ਜੀ, ਵੇਖ ਲਓ ਆਣ ਕੇ ਜੇ ਬ- ਬਣੇ ਆ ਤਾਂ ਕੋਈ ਕੀਤਾ ਆ ਪਿੰਡ ਦਾ।
ਠੀਕ ਹੈ ਠੀਕ ਹੈ ਜੀ।
ਹਾਂਜੀ।